ਦੇਵ ਨੂੰ ਮਨਪ੍ਰੀਤ ਦੀਆਂ ਦੋ ਕਰਤੂਤਾਂ ਦਾ ਪਤਾ ਚੱਲ ਗਿਆ। ਪਹਿਲੀ ਕਰਤੂਤ ਉਸ ਦਾ ਉਦੋਂ ਪਤਾ ਚੱਲਿਆ ਜਦੋਂ ਦੇਵ ਆਪਣੇ ਘਰੋਂ ਆਇਆ ਸੀ, ਯਾਨੀ ਕਿ ਜਦੋਂ ਅਮਰ ਦੇ ਨਾਲ ਲੜਾਈ ਹੋਈ ਸੀ ਤਾਂ ਉਦੋਂ ਉਹ ਪਹਿਲਾਂ ਮਨਪ੍ਰੀਤ ਕੋਲ ਹੀ ਗਿਆ। ਤੇ ਜਦੋਂ ਦੇਵ ਨੇ ਮਨਪ੍ਰੀਤ ਨੂੰ ਫੋਨ ਲਾਇਆ ਤਾਂ ਮਨਪ੍ਰੀਤ ਨੇ ਅੱਗੋਂ ਉਹਨੂੰ ਮਨਪ੍ਰੀਤ ਨੂੰ ਪਤਾ ਲੱਗ ਗਿਆ ਕਿ ਦੇਵ ਨੂੰ ਘਰੋਂ ਕੱਢ ਦਿੱਤਾ ਅਮਰ ਨੇ ਤੇ ਵੀ ਹੁਣ ਇਹ ਖਾਲੀ ਹੱਥ ਘਰੋਂ ਗਿਆ ਏ, ਤਾਂ ਉਸ ਨੇ ਬਾਜੀ ਹੀ ਪਲਟ ਦਿੱਤੀ। ਤੇ ਜਦੋਂ ਦੇਵ ਨੇ ਫੋਨ ਲਾਇਆ ਕਿ ਤੂੰ ਕਿੱਥੇ ਹੈ, ਤੇ ਉਸ ਨੇ ਨਾਲ ਦੀ ਨਾਲ ਹੀ ਬਹਾਨਾ ਲਗਾ ਦਿੱਤਾ ਸੀ ਕਿ ਮੈਂ ਆਪਣੀ ਨਨਾਣ ਕੋਲ ਗਈ ਹੋਈ ਹਾਂ, ਮੈਂ ਉੱਥੇ ਹੀ ਰਹਿਣਾ ਏ, ਤੁਸੀਂ ਘਰੇ ਵਾਪਸ ਚੱਲ ਜਾਓ। ਉਸ ਟਾਈਮ ਦੇਵ ਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ, ਉਸਨੇ ਸ਼ਾਇਦ ਯਕੀਨ ਕਰ ਲਿਆ ਸੀ ਕਿ ਉਹ ਆਪਣੀ ਨਨਾਣ ਕੋਲੇ ਗਈ ਆ, ਪਰ ਜਦੋਂ ਉੱਥੋਂ ਦੀ ਉਹਨਾਂ ਦੀ ਗੱਡੀ ਲੰਘੀ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇਹ ਝੂਠ ਬੋਲ ਰਹੀ ਆ। ਫਿਰ ਜਦੋਂ ਮਨਪ੍ਰੀਤ ਦੁਬਾਰਾ ਆਪਣੇ ਘਰ ਵਾਪਸ ਆਉਂਦੀ ਆ ਤਾਂ ਉੱਥੇ ਦੇਵ ਵੀ ਵਾਪਸ ਆ ਜਾਂਦਾ ਤੇ ਉਸ ਦਾ ਜੋ ਕਾਲਾ ਚਿੱਠਾ ਹੁੰਦਾ ਉਸ ਦੇ ਸਾਹਮਣੇ ਆ ਜਾਂਦਾ। ਤੇ ਉਸ ਟਾਈਮ ਦੇਵ ਨੇ ਉਸ ਨੂੰ ਦਸ ਰੁਪਈਏ ਦਿੱਤੇ ਆ ਜੋ ਕਿ ਮਨਪ੍ਰੀਤ ਹੀ ਦਿੰਦੀ ਆ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਇੱਕ ਐਸਾ ਟਾਈਮ ਆਊਗਾ ਕਿ ਤੂੰ ਪੈਸੇ ਦੀ ਸਕੀ ਆ ਪਰ ਤੂੰ ਆਪਣੇ ਭਰਾ ਦੀ ਸਕੀ ਨਹੀਂ, ਤੈਨੂੰ ਪੈਸੇ ਨਾਲ ਪਿਆਰ ਆ, ਤੈਨੂੰ ਆਪਣੇ ਭਰਾ ਦੇ ਨਾਲ ਪਿਆਰ ਨਹੀਂ ਗਾ। ਦੂਜੀ ਕਰਤੂਤ ਦਾ ਉਦੋਂ ਪਤਾ ਲੱਗਿਆ ਜਦੋਂ ਅਮਰ ਅਮਰਦੀਪ ਤੇ ਮਨਪ੍ਰੀਤ ਉਸ ਨੂੰ ਲੱਭਣ ਦੀ ਕਹਿੰਦੇ ਹੁੰਦੇ ਸੀ ਕਿ ਅਸੀਂ ਲੱਭਣ ਜਾ ਰਹੇ ਹਾਂ। ਜਦੋਂ ਦੇਵ ਦੀ ਮੰਮੀ ਤੇ ਕਿਰਨ ਉਸ ਨੂੰ ਦੇਵ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀਆਂ ਸੀ ਤੇ ਮਨਪ੍ਰੀਤ ਆਪਣਾ ਜੁੱਲੀ ਬਿਸਤਰਾ ਚੱਕ ਕੇ ਇੱਥੇ ਆ ਗਈ ਸੀ ਅਮਰ ਤੇ ਦੀਪ ਦੇ ਕੋਲ। ਅਮਰਦੀਪ ਹੀ ਉਸ ਨੂੰ ਲੈ ਕੇ ਆਏ ਸੀ ਕਿ ਸਾਡੀ ਤੂੰ ਮਦਦ ਕਰ ਕਿ ਅਸੀਂ ਆਪਣਾ ਘਰ ਨਾਮ ਲਵਾਉਣਾ ਹੈ। ਪਰ ਉਦੋਂ ਮਨਪ੍ਰੀਤ ਨੂੰ ਇਹ ਨਹੀਂ ਪਤਾ ਸੀ ਕਿ ਅਮਰ ਵੀ ਚਲਾਕੀ ਕਰੂਗਾ ਤੇ ਅਮਰ ਨੂੰ ਇਹ ਨਹੀਂ ਪਤਾ ਸੀ ਕਿ ਮਨਪ੍ਰੀਤ ਚਲਾਕੀ ਕਰੂਗੀ। ਉਹ ਇੱਕ ਦੂਜੇ ਦੀ ਵਜ੍ਹਾ ਦੇ ਨਾਲ ਇਕੱਠੇ ਸੀਗੇ, ਉਹਨਾਂ ਨੂੰ ਇੱਕ ਦੂਜੇ ਤੱਕ ਲਾਹਾ ਸੀਗਾ। ਪਰ ਜਦੋਂ ਉਹ ਘਰੋਂ ਚਲੇ ਜਾਂਦੇ ਸੀ ਤਾਂ ਉੱਥੇ ਹੋਟਲ 'ਚ ਬਹਿ ਕੇ ਮੁੜ ਆਉਂਦੇ ਸੀਗੇ ਤੇ ਦੇਵ ਦੀ ਮੰਮੀ ਨੂੰ ਆਏਂ ਸੀਗਾ ਕਿ ਉਹ ਲੱਭਣ ਲਈ ਹੀ ਗਏ ਆ ਦੇਵ ਨੂੰ। ਤੇ ਉਹ ਖਾ ਪੀ ਕੇ ਜਦੋਂ ਹੋਟਲ ਤੋਂ ਵਾਪਸ ਆਉਂਦੇ ਆ ਆਏ ਸੀ ਤਾਂ ਉਹ ਹੋਟਲ ਦੇ ਵਿੱਚ ਮਨਪ੍ਰੀਤ ਹੱਥ ਧੋਣ ਗਈ, ਤਾਂ ਜਦੋਂ ਦੇਵ ਆਪਣੀ ਮਾਂ ਦੇ ਕੋਲ ਮਿਲਣ ਗਿਆ, ਕਿਰਨ ਨੂੰ ਮਿਲਣ ਗਿਆ, ਤਾਂ ਉੱਥੇ ਉਸਦੀ ਮੰਮੀ ਨੇ ਕਿਹਾ ਕਿ ਉਹ ਤੈਨੂੰ ਲੱਭਣ ਲਈ ਪੁੱਤ ਗਏ ਹੋਏ ਆ। ਤਾਂ ਉਸਨੇ ਕਿਹਾ ਕਿ ਮੈਨੂੰ ਲੱਭ ਕਿੱਥੇ ਲੱਭਣ ਗਏ ਹੋਏ ਆ। ਉਸਨੇ ਯਕੀਨ ਨਹੀਂ ਮੰਨਿਆ ਤਾਂ ਉਸਨੇ ਅਮਰ ਨੂੰ ਫੋਨ ਲਾਇਆ ਤੇ ਅਮਰ ਕਹਿੰਦਾ ਮੰਮੀ ਸਾਨੂੰ ਕਿਤੇ ਨਹੀਂ ਲੱਭੇ ਦੇਵ ਵੀਰੇ ਹੁਣੀ, ਅਸੀਂ ਭਾਲ ਰਹੇ ਹਾਂ, ਥਾਂ ਥਾਂ ਤੇ ਭਟਕ ਰਹੇ ਹਾਂ। ਤਾਂ ਪਿੱਛੋਂ ਮਨਪ੍ਰੀਤ ਦੀ ਆਵਾਜ਼ ਆਈ ਕਿ ਬਸ ਹੁਣ ਬਹੁਤ ਖਾ ਲਿਆ, ਹੁਣ ਢਿੱਡ 'ਚ ਜਗ੍ਹਾ ਨਹੀਂ, ਮੈਂ ਤਾਂ ਹੌਲੀ ਹੋ ਗਈ ਹਾਂ, ਚਲੋ ਹੁਣ ਘਰੋਂ ਚਲੋ। ਤਾਂ ਉਦੋਂ ਦੇਵ ਨੂੰ ਪਤਾ ਚੱਲ ਗਿਆ ਕਿ ਮੇਰੇ ਨਾਲ ਇਹ ਚਾਲ ਖੇਡ ਰਹੇ ਆ, ਤਾਂ ਉਦੋਂ ਵੀ ਉਸਦਾ ਯਕੀਨ ਟੁੱਟਿਆ। ਪਰ ਹੁਣ ਮਨਪ੍ਰੀਤ ਨੂੰ ਜਦੋਂ ਪਤਾ ਲੱਗ ਗਿਆ ਕਿ ਅਮਰ ਨੇ ਦੇਵ ਤੋਂ ਮਾਫੀ ਮੰਗ ਲਈ ਪਰ ਦੇਵ ਨੇ ਅਜੇ ਤੱਕ ਮਾਫ ਨਹੀਂ ਕੀਤਾ ਤੇ ਦੇਵ ਕੋਲੇ ਪੈਸਾ ਆ ਗਿਆ, ਤਾਂ ਹੁਣ ਉਸਨੇ ਫੇਰ ਤੀਸਰੀ ਵਾਰ ਬਾਜੀ ਪਲਟਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਗੁਰਚਰਨ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ।
ਪਰ ਕਹਿੰਦੇ ਹੁੰਦੇ ਆ ਨਾ ਵੀ ਖੂਹ ਭਰ ਜਾਂਦਾ, ਢਿੱਡ ਨਹੀਂ ਭਰਦਾ। ਉਸ ਨੂੰ ਪੈਸੇ ਦਾ ਇੰਨਾ ਲਾਲਚ ਆ, ਹੁਣ ਉਸ ਨੂੰ ਆਏ ਪਤਾ ਵੀ ਦੇਵ ਕੋਲੇ ਚਾਰ ਛਿੱਲੜ ਹੈਗੇ ਆ ਤੇ ਉਸ ਨੇ ਗੁਰਚਰਨ ਨੂੰ ਬੁੱਧੂ ਬਣਾ ਕੇ, ਜਾਣੀ ਕਿ ਆਪਣੇ ਘਰ ਵਾਲੇ ਨੂੰ ਬੁੱਧੂ ਬਣਾ ਕੇ ਹੁਣ ਫਿਰ ਦੇਵ ਕੋਲ ਜਾਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਸ ਕੋਲੋਂ ਸੰਧਾਰੇ ਦੀ ਹੁਣ ਕਹਿ ਰਹੀ ਹੈ ਕਿ ਮੈਨੂੰ ਸੰਧਾਰੇ ਫੇਰ ਹੀ ਮਿਲਣਗੇ, ਕਿਉਂਕਿ ਉਹਨਾਂ ਨੂੰ ਤਾਂ ਮੈਂ ਦਿਖਦੀ ਨਹੀਂ। ਗੁਰਚਰਨ ਇਹ ਸਮਝ ਰਿਹਾ ਕਿ ਹੁਣ ਉਹ ਸੁਧਰ ਗਈ ਹੈ, ਹੁਣ ਉਸ ਦੇ ਮਨ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ, ਪਰ ਉਹ ਅਜੇ ਤੱਕ ਵੀ ਨਹੀਂ ਸੁਧਰੀ। ਉਸ ਦੇ ਮਨ ਵਿੱਚ ਅਜੇ ਵੀ ਲਾਲਚ ਹੈ, ਆਪਣੇ ਭਰਾਵਾਂ ਪ੍ਰਤੀ ਪਿਆਰ ਨਹੀਂ ਹੈਗਾ ਉਸ ਦੇ ਮਨ ਵਿੱਚ। ਤੇ ਦੂਜੇ ਪਾਸੇ ਜੋ ਦੀਪ ਨੇ ਤਾਂ ਅੱਜ ਕਮਾਲ ਕਰ ਦਿੱਤੀ ਹੈ ਆਪਣੀ ਮੰਮੀ ਨੂੰ ਖਰੀਆਂ ਖਰੀਆਂ ਸੁਣਾ ਕੇ।